ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਮਲਵਈ ਤਰੀਕੇ ਦੇ ਵਿੱਚ ਤੋਰੀਆਂ ਦੀ ਸਬਜ਼ੀ। ਅੱਜ ਤੁਹਾਨੂੰ ਆਪਾਂ ਮਲਵਈ ਤਰੀਕੇ ਦੇ ਵਿੱਚ ਜਿਹੜੀ ਤੋਰੀਆਂ ਦੀ ਸਬਜ਼ੀ ਬਣਦੀ ਹੈ, ਉਹਦੀ ਰੈਸਪੀ ਦੇਣ ਲੱਗੇ ਹਾਂ। ਅਸੀਂ ਮਲਵਈ ਹਾਂ, ਅਸੀਂ ਜਿਸ ਤਰ੍ਹਾਂ ਹੁਣ ਮੈਂ ਬਣਾਵਾਂਗੀ ਤੋਰੀਆਂ, ਅਸੀਂ ਬਿਲਕੁਲ ਇਸੇ ਤਰ੍ਹਾਂ ਬਣਾ ਕੇ ਖਾਂਦੇ ਹਾਂ ਤੇ ਬਹੁਤ ਟੇਸਟੀ ਬਣਦੀਆਂ ਨੇ। ਇੱਕ ਵਾਰ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ। ਇਹ ਆਪਾਂ ਕੜਾਹੀ ਰੱਖ ਕੇ ਤੇ ਸਰ੍ਹੋਂ ਦਾ ਤੇਲ ਪਾ ਲਿਆ ਤੇ ਇਹਦਾ ਕਲਰ ਕਰ ਲਿਆ ਆਪਾਂ ਚੇਂਜ।
ਹਾਂ, ਧੂਹੀ ਧੂਹੀ ਬਤਾ ਦੇ ਨਾ ਫੌਜਾਂ ਦੀਆਂ ਇੱਕ ਫੌਜ ਉਹ ਕੱਢੇ ਨੂੰ ਤਾਂ ਵਧੀਆ ਮਿਲਦਾ ਤਾ।
ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਜੀਰਾ।
ਫੇਰ ਕਹਿੰਦਾ ਨੀ ਤੈਨੂੰ ਮੈਂ ਕੂਲਰ ਜਿਹਾ ਦੇਤਾ।
ਤੇ ਨਾਲ ਹੀ ਆਪਾਂ ਪਾ ਦਾਂਗੇ ਇਹ ਜਿਹੜੇ ਪਿਆਜ਼ ਨੇ, ਆਪਾਂ ਲੰਬੇ ਲੰਬੇ ਕੱਟੇ ਨੇ ਤੇ ਵਿੱਚ ਆਪਾਂ ਪੰਜ ਛੇ ਹਰੀਆਂ ਮਿਰਚਾਂ ਕੱਟਤੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਪਿਆਜ਼ਾਂ ਨੂੰ। ਪਿੰਕ ਜਿਹਾ ਕਲਰ ਕਰ ਦਿਆਂਗੇ ਪਿਆਜ਼ਾਂ ਦਾ ਭੁੰਨ ਕੇ। ਜਦ ਤਾਈਂ ਆਪਣੇ ਪਿਆਜ਼ ਭੁੱਜਦੇ ਆ, ਮੈਂ ਥੋੜ੍ਹਾ ਜਿਹਾ ਪਾਣੀ ਲੈ ਆਵਾਂ। ਢੋਲ ਸਗਲਾ ਜਿਹਾ ਸਮਾਰ ਕੇ। ਇਹ ਕੋਇਲ ਸਾਡੇ ਸੁਬਾਹ ਸ਼ਾਮ ਇਸੇ ਤਰ੍ਹਾਂ ਹੀ ਬਾਂਗਾਂ ਦਿੰਦੀ ਆ। ਤੋਰੀਆਂ ਦੀ ਸਬਜ਼ੀ ਜਦੋਂ ਆਪਾਂ ਐਂ ਬਣਾਉਂਦੇ ਜਿਵੇਂ ਮੈਂ ਬਣਾਉਣ ਲੱਗੀ ਆ, ਤਾਂ ਬਹੁਤ ਸਵਾਦ ਬਣਦੀ ਆ। ਕਈ ਲੋਕ ਤਾਂ ਸਿੰਪਲ ਤਰੀਕੇ ਨਾਲ ਬਣਾਉਂਦੇ, ਕਈ ਇਦੋਂ ਵੀ ਵਧੀਆ ਵਧੀਆ ਬਣਾਉਣ ਤਰੀਕੇ ਨਾਲ ਬਣਾਉਂਦੇ, ਪਰ ਜਿੱਦਾਂ ਅਸੀਂ ਬਣਾਉਣ ਲੱਗੇ ਹਾਂ, ਇੱਕ ਵਾਰੀ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ। ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ, ਮਾਲਵੇ ਤੋਂ। ਆਪਾਂ ਕੋਈ ਸ਼ੈਫ ਤਾਂ ਹੈ ਨਹੀਂ ਵੀ ਹਰ ਪ੍ਰਕਾਰ ਦਾ ਹੀ ਭੋਜਨ ਬਣਾ ਲਾਂਗੇ, ਪਰ ਜਿੰਨਾ ਕੁ ਆਪਾਂ ਨੂੰ ਆਉਂਦਾ ਉਨਾ ਕੁ ਆਪਾਂ ਬਣਾ ਰਹੇ ਹਾਂ।
ਲਓ ਜੀ, ਹੁਣ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾ ਦਿਆਂਗੇ ਨਮਕ। ਨਮਕ ਪਾਉਣ ਨਾਲ ਜਿਹੜੇ ਪਿਆਜ਼ ਆ ਉਹ ਥੋੜ੍ਹੇ ਜਿਹੇ ਜਲਦੀ ਭੁੱਜ ਜਾਂਦੇ ਆ, ਤੇ ਆਪਾਂ ਸਵਾਦ ਅਨੁਸਾਰ ਆਪਾਂ ਨਮਕ ਪਾ ਲਾਂਗੇ। ਬਾਕੀ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਫੋਲੋ ਕਰ ਲਿਓ। ਜੇ YouTube ਤੇ ਦੇਖਦੇ ਤਾਂ ਸਬਸਕ੍ਰਾਈਬ ਕਰ ਲਿਓ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਗਰਮੀ ਨੇ ਤਾਂ ਰੰਗ ਕਾਲੇ ਕੀਤੇ ਪਏ ਆ। ਹੁਣ ਤਾਂ ਮੀਂਹ ਦੀ ਉਡੀਕ ਕਰਦੇ ਆ ਵੀ ਛੇਤੀ ਮੀਂਹ ਆ ਜਾਵੇ। ਲਓ ਜੀ, ਪਿਆਜ਼ ਆਪਣੇ ਲਾਈਟ ਪਿੰਕ ਜਿਹੇ ਹੋ ਗਏ ਆ। ਇਹ ਆਪਣੇ ਕੋਲੇ ਇੱਕ ਟਮਾਟਰ ਸੀਗਾ, ਆਪਾਂ ਇਹ ਵੀ ਪਾਤਾ ਵਿੱਚ ਬਰੀਕ ਕੱਟ ਕੇ। ਇਹਨੂੰ ਵੀ ਆਪਾਂ ਹਲਕਾ ਜਿਹਾ ਸੇਕ ਲਵਾ ਕੇ ਸੌਫਟ ਕਰ ਲੈਂਦੇ ਹਾਂ। ਬਾਕੀ ਤੁਹਾਨੂੰ ਵੀਡੀਓ ਇਸ ਆਪਣੇ ਇਸ ਪੇਜ ਤੇ, ਚੈਨਲ ਤੇ ਆਪ ਤੁਹਾਨੂੰ ਪੇਂਡੂਆਂ ਦੇ ਨਾਲ, ਮਤਲਬ ਜਿਵੇਂ ਆਪਣੇ ਜਿੱਦਾਂ ਪੰਜਾਬ ਦੇ ਪਿੰਡਾਂ ਦਾ ਰਹਿਣ ਸਹਿਣ ਆ, ਉਹਦੇ ਨਾਲ ਰਿਲੇਟਡ ਹੀ ਮਿਲਣਗੀਆਂ। ਬਾਕੀ ਜੇ ਆਪਾਂ ਕਿਤੇ ਬਾਹਰ ਅੰਦਰ ਜਾਵਾਂਗੇ ਤਾਂ ਵੀਡੀਓ ਬਣਾਵਾਂਗੇ, ਪਰ ਅਸੀਂ ਇੰਨਾ ਜਾਂਦੇ ਨਹੀਂ, ਬਹੁਤ ਘੱਟ ਜਾਂਦੇ ਹਾਂ। ਤੁਹਾਨੂੰ ਪੇਂਡੂ ਵਿਰਸਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਤੇ ਕੁਝ ਕੁ ਜਿਹੜੇ ਮਤਲਬ ਪੁਰਾਣੇ ਟਾਈਪ ਦੇ ਘਰ ਮੋਡੀਫਾਈ ਕੀਤੇ ਹੋਏ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਅੱਗੇ ਵੀਡੀਓ ਦੇ ਵਿੱਚ। ਜਿਵੇਂ ਜਿਵੇਂ ਆਪਾਂ ਮਤਲਬ ਵੀਡੀਓ ਬਣਾਉਂਦੇ ਜਾਵਾਂਗੇ, ਆਪਣੇ ਕੋਲ ਟਾਈਮ ਹੋਇਆ ਆਪਾਂ ਜ਼ਰੂਰ ਤੁਹਾਨੂੰ ਦਿਖਾ ਕੇ ਲੈ ਕੇ ਆਵਾਂਗੇ ਮੋਡੀਫਾਈ ਕੀਤਾ ਹੋਇਆ ਪੁਰਾਣਾ ਘਰ, ਬਹੁਤ ਵਧੀਆ ਲੱਗਦਾ ਵਾ।
ਲਓ ਜੀ, ਟਮਾਟਰ ਆਪਣੇ ਸੌਫਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਨੇ ਆ, ਇਹਦੇ ਨਾਲ ਕਲਰ ਵੀ ਵਧੀਆ ਆ ਜਾਊਗਾ। ਤੇ ਆਪਾਂ ਹਲਦੀ ਪਾ ਦਿਆਂਗੇ, ਇਹ ਆਪਾਂ 1.25 ਚਮਚ ਪਾ ਦਿੰਨੇ ਆ। ਗਰਮ ਮਸਾਲਾ ਘਰ ਦਾ ਪੀਠੇ ਹੋਇਆ ਆਪਣਾ ਸਬਜ਼ੀ ਮਸਾਲਾ ਵਾ, ਇਹ ਪਾ ਦਿੰਨੇ ਆ। ਤੇ ਇਹ ਹੈਗੀ ਆ ਜੀ ਕਾਲੀ ਮਿਰਚ। ਇਹਨਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਚਮਚ ਲੈ ਕੇ ਆਵਾਂ। ਤੇ ਲਓ ਜੀ, ਇੱਕ ਚੀਜ਼ ਹੁਣ ਇੱਥੇ ਸਪੈਸ਼ਲ ਆ ਜਿਹੜੀ ਕਿ ਮਾਲਵੇ ਵਾਲੇ ਜ਼ਰੂਰ ਪਾਉਂਦੇ ਨੇ ਤੋਰੀਆਂ ਦੀ ਸਬਜ਼ੀ ਵਿੱਚ, ਉਹ ਹੈ ਜੀ ਆਪਣੀ ਮਲਾਈ। ਇਹ ਆਪਾਂ ਤਕਰੀਬਨ ਇਹ 2 ਚਮਚ ਹੋਣਗੇ, ਇਹ ਪਾ ਤੇ ਆ। ਤੇ ਹੁਣ ਇਹਨੂੰ ਮੈਲਟ ਹੋਣ ਤੱਕ ਪਕਾਵਾਂਗੇ, ਜਿੰਨਾ ਚਿਰ ਇਹ ਪਿਘਲ ਨਹੀਂ ਜਾਂਦੀ। ਇਹਦੇ ਨਾਲ ਜਿਹੜਾ ਟੇਸਟ ਆ, ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ ਸਬਜ਼ੀ ਦਾ, ਤੋਰੀਆਂ ਦਾ ਵੱਖਰਾ ਹੀ ਸਵਾਦ ਆਉਂਦਾ ਇਹਦੇ ਨਾਲ।
ਮੈਂ ਤਾਂ ਸੂਟ ਹੀ ਨਹੀਂ ਸਿਉਂਦਾ ਮੇਰਾ।
ਕੀ ਸਿਉਂਤਾ ਨਹੀਂ ਸੂਟ ਤੁਹਾਡਾ?
ਹੋਰ ਅੱਜ ਹੈ ਨਾ ਮੈਂ ਕਿਹਾ ਬਿਮਾਰ ਆ, ਮੈਂ ਕਿਹਾ ਫੜਾ ਦੇ, ਮੈਂ ਛੇਤੀ ਸਮਾ ਲੈ।
ਸਿਉਂਤਾ ਨਹੀਂ?
ਉਹ ਕਾਲੇ ਕਿਆਂ ਤੋਂ ਸਮਾ ਲਾਂਗੇ, ਉਹ ਸਿਉਂਦੇ ਨਹੀਂ।
ਦੇਖ ਲਓ, ਕਿੰਨੇ ਦਿਨ ਤਾਂ ਹੋ ਗਏ ਫੜਾਏ ਨੂੰ ਟੇਲਰ ਦੀ ਵੀ, ਫਿਰ ਐਂ ਥੋੜੀ ਹੁੰਦਾ ਵਾ, ਜਾਂ ਤਾਂ ਅਗਲੇ ਨੂੰ ਪਹਿਲਾਂ ਹੀ ਜਵਾਬ ਦੇ ਦਿਓ।
ਦੋ ਪੈਸੇ ਲੈਣੇ, ਟੇਲਰ ਕਿਹੜਾ ਫ੍ਰੀ ਸਿਉਣ ਆਉਂਦਾ।
ਮੈਂ ਤਾਂ ਢੂਈ ਦੁਖਦੀ ਕਰਕੇ ਨਹੀਂ ਸਿਉਂਤਾ, ਨਹੀਂ ਮੈਂ ਤਾਂ ਸਿਉਂ ਦੇਣਾ ਸੀ ਹੁਣ ਨੂੰ।
ਹੋਰ ਮੈਂ ਤਾਂ
ਪੱਟੇ ਤਾਂ ਲਵਾਏ ਹੋਏ ਆ, ਹੁਣ ਮੈਂ ਕਿੱਥੇ ਸਿਉਣੇ ਆ।
ਮੈਂ ਆ ਗਈ ਆ, ਝਾਕਿਆ ਨਹੀਂ ਗਿਆ।
ਲਓ ਜੀ, ਮਲਾਈ ਜਿਹੜੀ ਆਪਾਂ ਪਾਈ ਸੀ ਸਾਰੀ ਮੈਲਟ ਹੋ ਗਈ ਆ। ਤੇ ਇਹਦੇ 'ਚ ਆਪਾਂ ਥੋੜਾ ਜਿਹਾ ਪਾਣੀ, ਬਿਲਕੁਲ ਥੋੜਾ ਜਿਹਾ, ਮੰਨ ਲਓ ਆਪਾਂ ਕੜਛੀ ਦੇ ਅੰਦਾਜ਼ੇ ਨਾਲ ਇੱਕ ਕੜਛੀ ਆਪਾਂ ਪਾਣੀ ਦੀ ਪਾ ਕੇ ਇਹਨੂੰ ਜਿਹੜਾ ਸੇਕ ਲਵਾ ਲਾਂਗੇ। ਜਿੰਨਾ ਚਿਰ ਇਹ ਆਪਣਾ ਤੇਲ ਨਹੀਂ ਛੱਡ ਦਿੰਦੀਆਂ ਤੋਰੀਆਂ, ਸੌਰੀ ਪਿਆਜ਼ ਆਪਣਾ ਤੜਕਾ ਜਿਹੜਾ ਤੇਲ ਨਹੀਂ ਛੱਡ ਦਿੰਦਾ, ਆਪਾਂ ਓਨਾ ਚਿਰ ਇਹਨੂੰ ਪਕਾਵਾਂਗੇ। ਗਰਮੀ ਨੇ ਮੰਮੀ ਮੱਤ ਮਾਰੀ ਪਈ ਆ, ਕਹਿਣਾ ਕੁਛ ਆ ਕਹੀ ਕੁਛ ਜਾਂਦੇ ਆ।
ਮੈਂ ਤੇ ਸੱਚ ਵੀ ਮਾਂਜ
ਮਾਂਜੀ ਆ।
ਆ ਹੈਗਾ ਕੰਟੀਨ ਦਾ ਬਿੱਲ। ਅੱਜ ਕੰਟੀਨ ਤੋਂ ਮੰਮੀ ਸੌਦਾ ਲੈ ਕੇ ਆਏ ਆ। ਜਿਹੜੀ 400 ml ਦੀ ਸ਼ੈਂਪੂ ਦੀ ਬੋਤਲ ਹੁੰਦੀ ਆ ਸਨਸਿਲਕ ਦੀ, 345 ਰੁਪਏ ਦੀ ਮਿਲਦੀ ਆ ਆਪਾਂ ਨੂੰ ਦੁਕਾਨ ਤੋਂ, ਤਾਂ ਇਹ ਫੌਜੀਆਂ ਵਾਲੀ ਕੰਟੀਨ ਦਾ ਬਿੱਲ ਆ, ਤਾਂ ਉੱਥੋਂ ਆਪਾਂ ਨੂੰ ਇਹ 175 ਰੁਪਏ ਦੀ ਪਈ ਆ।
ਲੈ ਵੇਖਾਂ ਇਹ ਮੈਗੀ ਕਿੰਨੇ ਦੀ ਦਿੱਤੀ ਆ ਪੁੜੀ ਜੀ ਇੱਕ ਹੈ? ਆ ਮੈਗੀ ਕਿੰਨੇ ਦੀ ਦਿੱਤੀ ਆ?
ਕੀ ਮੰਮੀ?
ਮੈਗੀ ਦੀ?
ਮੈਗੀ ਦਾ ਪੈਕਟ ਜਿਹੜਾ 10 ਰੁਪਏ ਦਾ ਆਉਂਦਾ ਵਾ, ਇਹ ਇਹਨਾਂ ਨੇ ਆਪਾਂ ਨੂੰ 9 ਰੁਪਏ ਦਾ ਲਾਇਆ।
ਹਾਂ, ਰੁਪਈਏ ਦਾ ਫਰਕ।
ਹਾਂ, 1 ਰੁਪਈਆ ਘੱਟ ਲਾਇਆ। ਜਾਣੀ ਸ਼ੈਂਪੂ ਦੀ ਜਿਹੜੀ ਸੀਸੀ 400 ml ਦੀ ਆਉਂਦੀ ਆ ਸਨਸਿਲਕ ਦੀ, ਉਹ ਇਹਨਾਂ ਨੇ ਆਉਂਦੀ ਆਉਂਦੀ ਆਪਾਂ ਨੂੰ 345 ਰੁਪਏ ਦੀ ਆਉਂਦੀ ਆ, ਉਹ 175 ਰੁਪਏ ਦੀ ਦਿੱਤੀ ਆ। ਜਾਣੀ ਕੰਟੀਨ ਤੇ ਸੌਦਾ ਮਤਲਬ ਰੇਟ ਲੋਟ ਆ।
ਅਰੇ ਫੜਾਈ ਬੱਲੀਆਂ ਤਾਂ ਕਹਿੰਦੀ ਸੀ ਮੈਂ ਦੇਖਣਾ।
ਹੈਂ?
ਜਿੱਦੇ ਦੀ ਮਾਂ ਕਹਿੰਦੀ ਕਹਿੰਦੀ ਬਿੱਲ ਜਿਹਾ ਦੇਖਣਾ ਸਸਤਾ ਮੈਨੂੰ ਕਹਿੰਦੀ।
ਕੀ?
ਮੈਂ ਥੋੜੀ ਸੀ ਦਵਾਉਂਦੇ ਵੇ ਕਿਸੇ ਨੂੰ ਸਮਾਨ।
ਲਓ ਜੀ, ਪਾਣੀ ਵੀ ਆਪਣਾ ਸੁੱਕ ਗਿਆ ਤੇ ਇਹਨੇ ਜਿਹੜਾ ਆਪਣਾ ਤੇਲ ਆ ਜਾਂ ਆਪਾਂ ਜਿਹੜੀ ਮਲਾਈ ਪਾਈ ਆ ਉਹਦਾ ਘਿਓ ਆ, ਉਹ ਛੱਡ ਦਿੱਤਾ ਆ ਤੜਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਪਾਂ ਤੋਰੀਆਂ ਨੇ ਲਈਆਂ ਸੀਗੀਆਂ, ਬਰੀਕ ਬਰੀਕ ਕੱਟ ਲਈਆਂ ਸੀ ਮੈਂ, ਤੇ ਉਹ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਵਾ ਤੋਰੀਆਂ ਨੂੰ, ਤੇ ਹੁਣ ਇਹ ਇਹਦੇ ਵਿੱਚ ਪਾ ਦਿੰਦੇ ਹਾਂ ਕੜਾਹੀ ਦੇ ਵਿੱਚ। ਲਓ ਜੀ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਇਹਨੂੰ ਪਹਿਲਾਂ ਮਿਕਸ ਕਰ ਦਿੰਨੇ ਆ, ਤੇ ਫਿਰ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਢੱਕ ਕੇ ਫਿਰ 10-15 ਮਿੰਟ ਲਈ ਪਕਾਵਾਂਗੇ। 10-15 ਮਿੰਟਾਂ 'ਚ ਆਪਣੀ ਜਿਹੜੀਆਂ ਤੋਰੀਆਂ ਨੇ ਪੱਕ ਜਾਣਗੀਆਂ, ਕਿਉਂਕਿ ਇਹ ਤੋਰੀਆਂ ਜਿਹੜੀਆਂ ਆਪਣੀਆਂ ਲਵੀਆਂ ਨੇ, ਤਾਜ਼ੀਆਂ ਤੋੜੀਆਂ ਹੋਈਆਂ ਫਰੈਸ਼ ਤੋਰੀਆਂ ਨੇ। ਲਓ ਜੀ, ਇਹਦੇ 'ਚ ਆਪਾਂ ਪਾਣੀ ਪਾ ਦਿੰਨੇ ਆ। ਤਕਰੀਬਨ ਇਹਦੇ 'ਚ ਆਪਾਂ ਇੱਕ ਗਲਾਸ ਪਾਣੀ ਪਾਤਾ ਵਾ ਤੇ ਇਹਨਾਂ ਨੂੰ ਪਕਾਵਾਂਗੇ।
ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਐਂਡ ਤੇ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ, ਤਾਂ ਹੀ ਇਹ ਮਲਵਈ ਸਟਾਈਲ 'ਚ ਬਣਨਗੀਆਂ। ਢੱਕਣ ਲਿਆ।
ਹੁਣ ਸੂਟ ਵੀ ਸੰਗ ਲੈ ਲੈ ਚੱਲ ਆ ਦੱਸ। ਮੈਂ ਕਿਹਾ ਚੱਲ ਘੰਟੇ ਸੂਟ ਹੀ ਫੜ ਲੈ, ਮੈਂ ਤਾਂ ਇੱਥੋਂ ਸਮਾ ਲੂੰਗੀ। ਸਾਫ ਸਲਵਾਰ ਸੀ, ਚਿੱਟਾ ਜਿਹਾ ਝੱਗਾ ਸੀ।
ਕੰਟੀਨ ਤੇ ਸੌਦਾ ਤਾਂ ਸਸਤਾ ਪੈ ਜਾਂਦਾ, ਪਰ ਉਹ ਦਿੰਦੇ ਉਨਾ ਕੁ, ਉਹਨਾਂ ਨੂੰ ਪਤਾ ਵੀ ਇਹ ਘਰ 'ਚ ਇੰਨਾ ਕੁ ਸੌਦਾ ਲੱਗਣਾ ਵਾ, ਜਿੰਨਾ ਆਪਾਂ ਮਤਲਬ ਲੋੜ ਅਨੁਸਾਰ ਹੀ ਦਿੰਦੇ ਆ।
ਹਾਂ, ਚੱਲ ਤੱਕਣਾ ਸਾਡਾ।
ਲਓ ਜੀ, ਹੁਣ ਇਹਨੂੰ ਆਪਾਂ ਢੱਕਣ ਲਾ ਕੇ ਤੇ ਪੱਕਣ ਦਿੰਨੇ ਆ। 15-20 ਮਿੰਟਾਂ ਵਿੱਚ ਇਹ ਜਿਹੜੀਆਂ ਪੱਕ ਕੇ ਆਪਣੀਆਂ ਤੋਰੀਆਂ ਵਾ ਤਿਆਰ ਹੋ ਜਾਣਗੀਆਂ।
ਹਾਂ, ਕਿਉਂ ਨਹੀਂ ਮਾੜਾ ਜਿਹਾ। ਕਿੱਥੇ ਜਾਣਾ?
ਮੈਂ ਅੱਗ ਤੇਜ਼ ਕਰਦਾ ਜਦ ਤਾਈਂ। ਲਓ ਜੀ, ਆਪਣੀਆਂ ਤੋਰੀਆਂ ਬਣਦੀਆਂ ਨੂੰ 15-20 ਮਿੰਟ ਹੋ ਗਏ ਆ ਤੇ ਆਪਾਂ ਹੁਣ ਇਹਦੇ 'ਚ ਪਾਵਾਂਗੇ ਜੀ ਦੁੱਧ। ਤੇ ਤੁਸੀਂ ਦੇਖ ਸਕਦੇ ਹੋ ਆਹ ਜਿਹੜਾ ਕਿਨਾਰਿਆਂ ਤੇ ਆਪਣੀ ਇਹ ਆਇਆ ਹੋਇਆ ਵਾ, ਦੇਖੋ ਮਲਾਈ ਪਾਉਣ ਨਾਲ ਇਹਦਾ ਕਲਰ ਕਿੰਨਾ ਵਧੀਆ ਆਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾ ਅੱਧਾ ਕਿਲੋ ਦੁੱਧ ਪਾ ਦਿਆਂਗੇ। ਇਹਦੇ ਨਾਲ ਸਬਜ਼ੀਆਂ ਦਾ ਜਿਹੜਾ ਟੇਸਟ ਆ ਹੋਰ ਵੀ ਵਧੀਆ ਆਊਗਾ ਸਬਜ਼ੀ ਦਾ। ਤੇ ਬਸ ਇਹਨੂੰ ਇੱਕ ਉਬਾਲੀ ਆਪਾਂ ਦਵਾ ਦਿਆਂਗੇ। ਲਓ ਜੀ, ਦੁੱਧ ਨੂੰ ਉਬਾਲ ਆਉਣ ਲੱਗ ਗਿਆ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਕਲਰ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਸਬਜ਼ੀ ਦਾ। ਸੋ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ।